ਅਕਸਰ ਆਪਣੇ ਪਿੰਡਾਂ ਦੇ ਵਿੱਚ ਬਹੁਤ ਵੱਡੇ ਵੱਡੇ ਗੱਪੀ ਹੁੰਦੇ ਆ। ਹਰ ਇੱਕ ਪਿੰਡ ਦੇ ਵਿੱਚ ਇੱਕ ਨਾ ਇੱਕ ਗੱਪੀ ਇਹੋ ਜਿਹਾ ਹੁੰਦਾ ਜਿਹੜਾ ਕੰਮ ਬਹੁਤ ਛੋਟੇ ਛੋਟੇ ਕਰਦਾ ਤੇ ਗੱਪ ਇੰਨੇ ਵੱਡੇ ਮਾਰਦਾ ਕਿ ਦੇਖਣ ਵਾਲੇ ਤੇ ਸੁਣਨ ਵਾਲੇ ਹੈਰਾਨ ਰਹਿ ਜਾਂਦੇ ਨੇ। ਇਸੇ ਤਰ੍ਹਾਂ ਇੱਕ ਗੱਪੀ ਦੀ ਕਹਾਣੀ ਆ। ਇੱਕ ਗੱਪੀ ਪਿੰਡ ਦੇ ਵਿੱਚ ਬਹੁਤ ਵੱਡੇ ਵੱਡੇ ਗੱਪ ਮਾਰਿਆ ਕਰੇ। ਉੱਥੋਂ ਦੇ ਲੋਕ ਉਹਦੇ ਗੱਪ ਸੁਣ ਸੁਣ ਬੜੇ ਤੰਗ ਪਰੇਸ਼ਾਨ ਹੋ ਗਏ। ਉਹਨੇ ਸੋਚਿਆ ਵੀ ਇੱਥੇ ਤਾਂ ਆਪਣੀ ਗੱਲ ਨਹੀਂ ਬਣਦੀ, ਕਿਸੇ ਹੋਰ ਪਿੰਡ ਦੇ ਵਿੱਚ ਜਾ ਕੇ ਰਹਿਣ ਲੱਗ ਗਿਆ। ਕਿਸੇ ਹੋਰ ਪਿੰਡ ਦੇ ਵਿੱਚ ਜਾ ਕੇ ਰਹਿਣ ਲੱਗਿਆ ਤਾਂ ਉੱਥੇ ਜਾ ਕੇ ਲੋਕਾਂ ਨੂੰ ਕਿਹਾ ਕਰੇ ਕਿ ਮੈਂ ਬਹੁਤ ਤਕੜਾ ਮੱਲ ਸੀ, ਮੈਂ ਜਦੋਂ ਕਿਸੇ ਨਾਲ ਘੁਲਦਾ ਕਿ ਦੁਨੀਆ ਦੇ ਜਿਹੜੇ ਨਾਮੀ ਭਲਵਾਨ ਸੀ, ਉਹਨਾਂ ਤੋਂ ਵੀ ਮੈਂ ਜਿੱਤ ਜਾਂਦਾ ਸੀ। ਬਹੁਤ ਵੱਡਾ ਤੇ ਮੈਂ ਬਹੁਤ ਤਕੜਾ ਭਲਵਾਨ ਰਿਹਾ, ਹੁਣ ਵੀ ਮੇਰੇ 'ਚ ਬਹੁਤ ਜ਼ਿਆਦਾ ਤਾਕਤ ਹੈ। ਲੋਕ ਹੌਲੀ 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 ਹੌਲੀ, ਮਤਲਬ ਨਵੇਂ ਪਿੰਡ 'ਚ ਜਾ ਕੇ ਵਸਿਆ, ਲੋਕ ਉਹ 'ਤੇ ਯਕੀਨ ਕਰਨ ਲੱਗ ਗਏ ਵੀ ਹੋ ਸਕਦਾ ਹੋਵੇ ਇੰਨਾ ਬਲਵਾਨ ਇਹ ਬੰਦਾ। ਇਸੇ ਤਰ੍ਹਾਂ ਹੀ ਹੁੰਦਾ ਗਿਆ ਤੇ ਉਸੇ ਇਲਾਕੇ ਦੇ ਵਿੱਚ ਇੱਕ ਸ਼ੇਰ ਆਉਣ ਲੱਗ ਗਿਆ। ਜਦੋਂ ਸ਼ੇਰ ਆਉਣ ਲੱਗ ਗਿਆ ਤਾਂ ਹਾਹਾਕਾਰ ਮੱਚ ਗਈ ਚਾਰੇ ਪਾਸੇ। ਬਹੁਤ ਜ਼ਿਆਦਾ ਨੁਕਸਾਨ ਕਰਿਆ ਕਰੇ ਸ਼ੇਰ। ਕਈ ਜਾਣਿਆਂ ਤੇ ਜਾਨੀ ਮਾਲੀ ਨੁਕਸਾਨ ਕੀਤਾ, ਕਈ ਜਾਣਿਆਂ ਦੀ ਉਹਨੇ ਜਾਨ ਵੀ ਲੈਤੀ ਸ਼ੇਰ ਨੇ। ਹੁੰਦੇ ਹਵਾਉਂਦੇ ਗੱਲ ਉੱਥੋਂ ਦੇ ਰਾਜੇ ਕੋਲੇ ਪਹੁੰਚ ਗਈ। ਜਦੋਂ ਰਾਜੇ ਕੋਲੇ ਗੱਲ ਪਹੁੰਚੀ ਤਾਂ ਰਾਜੇ ਨੇ ਆਖਿਆ ਵੀ ਹੁਣ ਆਪਾਂ ਇਸ ਆਪਣੀ ਜਿਹੜੀ ਪਰਜਾ ਇਹਨੂੰ ਕਿਵੇਂ ਬਚਾਈਏ, ਕੌਣ ਸ਼ੇਰ ਨਾਲ ਮੁਕਾਬਲਾ ਕੌਣ ਕਰੂਗਾ? ਤਾਂ ਉੱਥੋਂ ਦੇ ਦਰਬਾਰੀਆਂ ਨੇ ਕਿਹਾ ਕਿ ਇਸ ਇਲਾਕੇ ਦੇ ਵਿੱਚ ਇੱਕ ਆਪਣੇ ਨਵਾਂ ਕੋਈ ਜਿਹੜਾ ਹੈਗਾ ਨਾ ਬੰਦਾ ਆ ਕੇ ਵਸਣ ਲੱਗਿਆ, ਵੀ ਬਹੁਤ ਵੱਡਾ ਵੱਡਾ ਬਲਵਾਨ ਆ ਉਹ, ਬਹੁਤ ਵੱਡੇ ਵੱਡੇ ਉਹਨੇ ਜਿਹੜੇ ਤਕੜੇ ਤਕੜੇ ਮੱਲਾਂ ਨੂੰ ਹਰਾਇਆ। ਜਦੋਂ ਰਾਜੇ ਨੇ ਇਹ ਗੱਲ ਸੁਣੀ, ਰਾਜੇ ਨੇ ਆਖਿਆ ਵੀ ਉਹ ਬੰਦੇ ਨੂੰ ਦਰਬਾਰ ਦੇ ਵਿੱਚ ਪੇਸ਼ ਕਰੋ। ਦਰਬਾਰ 'ਚ ਉਸ ਬੰਦੇ ਨੂੰ ਪੇਸ਼ ਕਰਿਆ। ਰਾਜਾ ਕਹਿੰਦਾ ਵੀ ਇਸ ਇਲਾਕੇ ਦੇ ਵਿੱਚ ਨਾ ਇੱਕ ਖੂਨਖਾਰ ਸ਼ੇਰ ਆਇਆ, ਵੀ ਤੇਰੀ ਮਦਦ ਦੀ ਲੋੜ ਆ, ਤੂੰ ਬਹੁਤ ਵੱਡਾ ਭਲਵਾਨ ਹੈ, ਵੀ ਤੂੰ ਉਹਨੂੰ ਕਾਬੂ ਕਰ। ਉਹ ਕਹਿੰਦਾ, ਜੀ ਦੱਸੋ, ਜਿਉਂਦਾ ਫੜਾਂ ਕਿ ਮਾਰ ਕੇ ਫੜਾਂ? ਰਾਜਾ ਬੜਾ ਹੈਰਾਨ ਹੋਇਆ ਕਿ ਬੰਦੇ ਦੇ ਵਿੱਚ ਇੰਨਾ ਕੌਨਫੀਡੈਂਸ, ਇੰਨਾ ਆਤਮ ਵਿਸ਼ਵਾਸ। ਰਾਜਾ ਕਹਿੰਦਾ ਵੀ ਮੈਂ ਤੇਰੇ ਬੋਲਾਂ ਤੋਂ ਬਹੁਤ ਪ੍ਰਭਾਵਿਤ ਹੋਇਆ, ਮੈਨੂੰ ਲੱਗ ਰਿਹਾ ਤੇਰੀ ਆਵਾਜ਼ ਸੁਣ ਕੇ, ਤੇਰੀ ਬੋਲੀ ਸੁਣ ਕੇ ਕਿ ਤੂੰ ਬੜੇ ਆਰਾਮ ਨਾਲ ਸ਼ੇਰ ਨੂੰ ਫੜ ਲੇਗਾ। ਉਹ ਕਹਿੰਦਾ, ਜੀ ਗੱਲ ਹੀ ਕੋਈ ਨਹੀਂ, ਤੁਸੀਂ ਮੈਨੂੰ ਐਂ ਦੱਸੋ ਵੀ ਜਿਉਂਦਾ ਫੜਾਂ ਕਿ ਮਾਰ ਕੇ ਫੜਾਂ ਉਹਨੂੰ? ਤਾਂ ਰਾਜਾ ਕਹਿੰਦਾ, ਜਿਵੇਂ ਮਰਜ਼ੀ ਫੜ, ਸ਼ੇਰ ਨੂੰ ਫੜ ਕੇ ਆਪਣੇ ਲੋਕਾਂ ਦਾ ਨੁਕਸਾਨ ਹੋਣਾ ਬੰਦ ਹੋ ਜੇ। ਤਾਂ ਉਹ ਕਹਿੰਦਾ, ਠੀਕ ਹੈ ਜੀ। ਰਾਜੇ ਤੋਂ ਗੱਲ ਸੁਣ ਕੇ, ਰਾਜੇ ਤੋਂ ਹੁਕਮ ਲੈ ਕੇ ਉੱਥੋਂ ਚੱਲ ਪਿਆ। ਜਦੋਂ ਘਰੇ ਗਿਆ, ਚਿਹਰੇ ਤੇ ਬਹੁਤ ਉਦਾਸੀ। ਉਹਦੇ ਘਰ ਵਾਲੀ ਕਹਿੰਦੀ ਵੀ ਕੀ ਗੱਲ ਹੋ ਗਈ? ਉਹ ਕਹਿੰਦਾ, ਮੈਂ ਗੱਪ ਤਾਂ ਬਹੁਤ ਵੱਡੇ ਵੱਡੇ ਮਾਰੇ ਆ, ਪਰ ਮੈਂ ਅੱਜ ਇੱਕ ਇਹੋ ਜਿਹਾ ਗੱਪ ਮਾਰ ਆਇਆ ਕਿ ਮੈਂ ਆਪਦੇ ਗੱਪ ਦੇ ਵਿੱਚ ਆਪ ਹੀ ਫਸ ਗਿਆ ਵੀ ਇੱਥੇ ਬਹੁਤ ਵੱਡਾ ਸ਼ੇਰ ਹੈ ਇੱਕ, ਬਹੁਤ ਲੋਕਾਂ ਦੀ ਉਹਨੇ ਜਾਨ ਲੈ ਲਈ। ਵੀ ਰਾਜਾ ਕਹਿੰਦਾ ਵੀ ਤੂੰ ਉਹਨੂੰ ਫੜ, ਤੇ ਮੈਂ ਰਾਜੇ ਨੂੰ ਕਹਿ ਬੈਠਾ ਕਿ ਹਾਂ ਮੈਂ ਫੜ ਲੂੰ ਜੀ, ਗੱਲ ਹੀ ਕੋਈ ਨਹੀਂ ਹੈ, ਤਾਂ ਬਹੁਤ ਛੋਟੀ ਗੱਲ ਆ ਮੇਰੇ ਵਾਸਤੇ। ਤਾਂ ਉਹ ਕਹਿੰਦੀ, ਕੋਈ ਗੱਲ ਨਹੀਂ। ਤਾਂ ਉਹਨਾਂ ਨੇ ਦੋਨੇ ਜੀਆਂ ਨੇ ਆਪਸ ਦੇ ਵਿੱਚ ਪਲਾਨ ਕੀਤਾ ਕਿ ਆਪਾਂ ਹੁਣ ਰਾਤ ਨੂੰ ਪਿੰਡ ਛੱਡ ਜਾਂਦੇ ਹਾਂ, ਜੇ ਜਾਨ ਦੀ ਸਲਾਮਤੀ ਚਾਹੁਣਾ। ਉਹਦੇ ਘਰ ਵਾਲੀ ਕਹਿੰਦੀ ਵੀ ਆਪਾਂ ਇੱਥੋਂ ਪਿੰਡ ਛੱਡ ਕੇ ਕਿਤੇ ਹੋਰ ਜਾ ਕੇ ਵਸਣ ਲੱਗ ਜਾਂਦੇ ਹਾਂ। ਉਹ ਕਹਿੰਦਾ, ਠੀਕ ਹੈ।
ਤਾਂ ਉਹਨਾਂ ਨੇ ਜਿਹੜੀਆਂ ਉਹਨਾਂ ਕੋਲੇ ਗਰੀਬੀ ਸੀ, ਦੋ ਚਾਰ ਗਠੜੀਆਂ ਸੀ, ਉਹਨਾਂ ਨੇ ਬੰਨ੍ਹੀਆਂ ਤੇ ਜਦੋਂ ਆਪਦਾ ਜਿਹੜਾ ਗੱਡਾ ਸੀ ਉਹਨੂੰ ਤੋਰਨ ਲੱਗੇ, ਉਹਨਾਂ ਦਾ ਜਿਹੜਾ ਬਲਦ ਸੀ ਉਹ ਬਹੁਤ ਕਮਜ਼ੋਰ ਸੀ। ਉਹਨੇ ਆਖਿਆ ਵੀ ਆਪਣੇ ਗੁਆਂਢੀਆਂ ਤੋਂ ਬਲਦ ਲਿਆ ਤੂੰ, ਵੀ ਆਪਾਂ ਉਹ ਲੈ ਚੱਲਦੇ ਹਾਂ। ਉਹ ਕਹਿੰਦਾ ਵੀ ਠੀਕ ਹੈ, ਕੋਈ ਗੱਲ ਨਹੀਂ। ਉਹ ਨਾਲ ਦੇ ਗੁਆਂਢੀਆਂ ਤੋਂ ਬਲਦ ਲੈਣ ਗਿਆ। ਉਹ ਕਹਿੰਦਾ, ਭਾਈ ਮੈਨੂੰ ਤਾਂ ਬਲਦ ਚਾਹੀਦਾ, ਮੈਂ ਲੈ ਕੇ ਜਾਣਾ, ਤੁਹਾਡਾ ਮੋੜ ਦੂੰ ਮੈਂ ਦੋ ਚਾਰ ਦਿਨਾਂ ਤੱਕ। ਉਹਨਾਂ ਨੇ ਉਹ 'ਤੇ ਤਰਸ ਮੰਨ ਕੇ ਉਹਨੂੰ ਬਲਦ ਦੇ ਤਾ। ਤੇ ਜਦੋਂ ਉੱਥੋਂ ਉਹ ਤੁਰਨ ਲੱਗੇ, ਚੱਲਣ ਲੱਗੇ ਤੇ ਰਾਤ ਨੂੰ ਬਾਰਿਸ਼ ਹੋਣੀ ਸ਼ੁਰੂ ਹੋ ਗਈ, ਬਹੁਤ ਤੇਜ਼ ਹਨੇਰੀ ਮੀਂਹ ਆਇਆ। ਤੇ ਉਹ ਜਿਹੜਾ ਬਲਦ ਸੀ ਉਹਨਾਂ ਨੇ ਕਿਸੇ ਦਰਖਤ ਦੇ ਨਾਲ ਬੰਨ੍ਹਤਾ। ਬੜੀ ਤੇਜ਼ ਬਿਜਲੀ ਲਸ਼ਕੇ, ਬੜਾ ਤੇਜ਼ ਮੀਂਹ ਬਾਰਿਸ਼ ਹੋਣ ਲੱਗੀ ਜਦੋਂ, ਤਾਂ ਉਹਨਾਂ ਨੇ ਸੋਚਿਆ ਵੀ ਆਪਾਂ ਬਲਦ ਆ ਜਿਹੜਾ ਇਹਨੂੰ ਇੱਥੇ ਰੱਸੇ ਨਾਲ ਦਰਖਤ ਨਾਲ ਬੰਨ੍ਹ ਦਿਓ ਤੇ ਜਦੋਂ ਬਾਰਿਸ਼ ਹਟ ਗਈ ਤਾਂ ਫਿਰ ਆਪਾਂ ਚੱਲ ਪਾਂਗੇ ਇੱਥੋਂ। ਉਸੇ ਤਰ੍ਹਾਂ ਹੀ ਉਹਨਾਂ ਨੇ ਕਰਿਆ, ਰੱਸੇ ਦੇ ਨਾਲ ਬੰਨ੍ਹਤਾ। ਆਪ ਉਹ ਅੰਦਰ ਜਾ ਕੇ ਬਹਿ ਗਏ ਆਪਦੇ ਕਮਰੇ ਦੇ ਵਿੱਚ, ਛੱਤ ਵੀ ਚੋਂਦੀ ਸੀ। ਤਾਂ ਹੁੰਦਾ ਕੀ ਹੈ, ਜਦੋਂ ਬਾਰਿਸ਼ ਹੁੰਦੀ ਹੈ ਤੇ ਉੱਥੇ ਉਹੀ ਸ਼ੇਰ ਉਹਦੇ ਘਰ ਦੇ ਮੂਹਰੇ ਆ ਕੇ ਖੜ੍ਹ ਜਾਂਦਾ ਜਿੱਥੇ ਉਹ ਬਲਦ ਬੰਨ੍ਹਿਆ ਹੁੰਦਾ। ਜਿਹੜੇ ਰੱਸੇ ਨਾਲ ਬਲਦ ਬੰਨ੍ਹਿਆ ਹੁੰਦਾ ਨਾ, ਉਹ ਰੱਸਾ ਬਲਦ ਖੁਲ੍ਹਾ ਕੇ ਉਹਨੂੰ ਤੁੜਾ ਕੇ ਉੱਥੋਂ ਦੌੜ ਜਾਂਦਾ ਉਸ ਸ਼ੇਰ ਤੋਂ ਡਰ ਕੇ। ਉਸੇ ਜਗ੍ਹਾ ਤੇ ਆ ਕੇ ਸ਼ੇਰ ਖੜ੍ਹ ਜਾਂਦਾ। ਜਦੋਂ ਸ਼ੇਰ ਖੜ੍ਹ ਗਿਆ ਤਾਂ ਬੜੀ ਹਨੇਰੀ ਰਾਤ ਹੈ, ਹਨੇਰੀ ਰਾਤ ਤੋਂ ਡਰ ਵੀ ਲੱਗ ਰਿਹਾ ਹੈ, ਬਿਜਲੀ ਵੀ ਲਸ਼ਕ ਰਹੀ ਹੈ। ਤਾਂ ਜਦੋਂ ਥੋੜ੍ਹੀ ਜਿਹੀ ਬਾਰਿਸ਼ ਘੱਟ ਹੋਣ ਲੱਗੀ ਤਾਂ ਉਹਨੇ ਸੋਚਿਆ ਵੀ ਇਸ ਤੋਂ ਪਹਿਲਾਂ ਦਿਨ ਚੜ੍ਹ ਜੇ, ਆਪਾਂ ਇਸ ਇਲਾਕੇ ਨੂੰ ਛੱਡ ਕੇ ਚੱਲੀਏ, ਤਾਂ ਹੀ ਆਪਣੀ ਜਾਨ ਬਚੂ। ਤਾਂ ਉਸ ਨੇ ਕੀ ਕਰਿਆ, ਉਸੇ ਮਤਲਬ ਕਿ ਜਿਹੜਾ ਸ਼ੇਰ ਖੜ੍ਹਾ ਸੀ ਉੱਥੇ, ਉਹਦੇ ਗਲ ਦੇ ਵਿੱਚ ਰੱਸਾ ਪਾਇਆ। ਜਦੋਂ ਥੋੜ੍ਹੀ ਬਿਜਲੀ ਲਸ਼ਕੀ ਨਾ, ਤਾਂ ਉਹਦੇ ਘਰ ਵਾਲੀ ਕਹਿੰਦੀ ਕਿ ਰੱਸਾ ਜਿਹੜਾ ਹੈਗਾ ਨਾ ਉਹ ਦਰਖਤ ਦੇ ਨਾਲ ਬੰਨ੍ਹਿਆ ਹੋਇਆ ਨਹੀਂ ਹੈਗਾ, ਬੈੜਕਾ ਵੈਸੇ ਹੀ ਖੜ੍ਹਾ, ਜਿਹੜਾ ਬਲਦ ਆ ਉਹ ਉੱਦਾਂ ਹੀ ਖੜ੍ਹਾ ਵੀ ਉਹ ਕਿਤੇ ਦੌੜ ਨਾ ਜਾਵੇ। ਤਾਂ ਉਹਨੇ ਰੱਸਾ ਚੱਕਿਆ ਫਟਾਫਟ ਸ਼ੇਰ ਦੇ ਗਲ ਦੇ ਵਿੱਚ, ਹਨੇਰੀ ਰਾਤ ਸੀ, ਸ਼ੇਰ ਦੇ ਗਲ ਦੇ ਵਿੱਚ ਰੱਸਾ ਪਾਇਆ ਤੇ ਸ਼ੇਰ ਵੀ ਡਰਿਆ ਖੜ੍ਹਾ, ਸਹਿਮਿਆ ਖੜ੍ਹਾ, ਬੜਾ ਤੇਜ਼ ਹਨੇਰੀ ਮੀਂਹ, ਉਹ ਵੀ ਆਪਦੀ ਜਾਨ ਲੁਕਾਉਂਦਾ ਖੜ੍ਹਾ ਸੀ ਉੱਥੇ। ਤਾਂ ਉਹਦੇ ਗਲ ਦੇ ਵਿੱਚ ਰੱਸਾ ਪਾ ਕੇ ਉੱਥੇ ਉਹਨੇ ਬੰਨ੍ਹਤਾ। ਹੁਣ ਇਹਨੂੰ ਤਾਂ ਇਹ ਸੀ ਕਿ ਇਹ ਬਲਦ ਹੈ। ਤੇ ਉਸ ਤੋਂ ਬਾਅਦ ਕੀ ਹੋਇਆ, ਉਸ ਬੰਦੇ ਨੇ ਬੰਨ੍ਹਣ ਤੋਂ ਬਾਅਦ ਸ਼ੇਰ ਨੂੰ ਆਰਾਮ ਦੇ ਨਾਲ ਆਪਦੇ ਰੂਮ ਦੇ ਵਿੱਚ, ਆਪਦੇ ਕਮਰੇ ਦੇ ਵਿੱਚ ਜਾ ਕੇ ਬਹਿ ਗਿਆ ਤੇ ਛੱਤ ਵੀ ਚੋਈ ਜਾ ਰਹੀ ਹੈ। ਤੇ ਜਦੋਂ ਸਵੇਰੇ ਦਿਨ ਚੜ੍ਹਦਾ, ਉਹਨੇ ਸੋਚਿਆ ਵੀ ਹੁਣ ਤਾਂ ਜਾਣ ਦਾ ਕੋਈ ਆਪਣਾ ਬਣਨਾ ਨਹੀਂ ਕੋਈ ਹੀਲਾ ਵਸੀਲਾ, ਤੇ ਆਪਾਂ ਇੱਥੇ ਅਗਲੇ ਦਿਨ ਦੇਖਦੇ ਹਾਂ ਵੀ ਆਪਾਂ ਫਿਰ ਇੱਥੋਂ ਚਾਲੇ ਪਾ ਦਿਆਂਗੇ, ਫਿਰ ਇੱਥੋਂ ਚੱਲ ਪਾਂਗੇ, ਇਸ ਇਲਾਕੇ ਨੂੰ ਛੱਡ ਦਾਂਗੇ। ਤਾਂ ਜਦੋਂ ਲੋਕਾਂ ਨੇ ਦੇਖਿਆ ਵੀ ਸ਼ੇਰ ਤਾਂ ਬੰਨ੍ਹਿਆ ਪਿਆ ਇਸ ਬੰਦੇ ਨੇ, ਸ਼ੇਰ ਨੂੰ ਨੂੜ ਲਿਆ ਇਹਨੇ, ਰਾਜੇ ਕੋਲੇ ਗੱਲ ਪਹੁੰਚੀ। ਰਾਜਾ ਬੜਾ ਖੁਸ਼ ਹੋਇਆ ਵੀ ਰਾਜੇ ਨੇ ਆਖਿਆ ਵੀ ਇਹਨੇ ਇੱਕ ਰਾਤ 'ਚ ਹੀ ਜਿਹੜਾ ਹੈਗਾ ਸ਼ੇਰ ਨੂੰ ਬੰਨ੍ਹ ਲਿਆ। ਰਾਜੇ ਨੇ ਆਖਿਆ ਵੀ ਉਹਨੂੰ ਪੇਸ਼ ਕਰੋ। ਰਾਜੇ ਦੇ ਸਾਹਮਣੇ ਉਸ ਬੰਦੇ ਨੂੰ ਪੇਸ਼ ਕਰਿਆ। ਰਾਜੇ ਨੇ ਖੁਸ਼ ਹੋ ਕੇ ਬੜੀਆਂ ਮੋਹਰਾਂ, ਬੜਾ ਸੋਨਾ, ਬੜਾ ਧਨ, ਮੁਰੱਬਾ ਇੱਕ ਮੁਰੱਬਾ ਉਹਨੂੰ ਪੈਲੀ ਦਾ ਦੇਤਾ, ਬੜਾ ਖੁਸ਼ ਹੋਇਆ। ਹੁਣ ਉਹ ਇੰਨਾ ਦਲੇਰ ਤਾਂ ਹੈ ਨਹੀਂ ਸੀ, ਤੇ ਲੋਕਾਂ ਨੇ ਉਸ ਸ਼ੇਰ ਨੂੰ ਜਾਲ ਸੁੱਟ ਕੇ ਕੈਦ ਕਰਕੇ ਰਾਜੇ ਦੇ ਦਰਬਾਰ ਦੇ ਵਿੱਚ ਇੱਕ ਜਾਲ 'ਚ, ਪਿੰਜਰੇ ਦੇ ਵਿੱਚ ਕੈਦ ਕਰਕੇ ਰੱਖ ਲਿਆ। ਜਿਵੇਂ ਹੁਣ ਚਿੜੀਆ ਘਰ ਨੇ, ਇਸ ਤਰ੍ਹਾਂ ਉਹਨੂੰ ਲੋਕ ਦੇਖਣ ਜਾਇਆ ਕਰਨ।
ਬੜੀ ਬੱਲੇ ਬੱਲੇ ਹੋਈ ਉਸ ਬੰਦੇ ਦੀ। ਬੱਲੇ ਬੱਲੇ ਹੋਣ ਤੋਂ ਬਾਅਦ ਉਹ ਬੰਦੇ ਨੂੰ ਮਤਲਬ ਕਿ ਸਾਰੇ ਲੋਕ ਯਕੀਨ ਕਰਨ ਲੱਗੇ ਕਿ ਵਾਕਈ ਬੰਦਾ ਬੜਾ ਬਲਵਾਨ ਹੈ। ਤਾਂ ਇੱਕ ਦਿਨ ਕੀ ਹੁੰਦਾ, ਰਾਜਾ ਕਹਿੰਦਾ ਵੀ ਤੂੰ ਇਸ ਇਲਾਕੇ ਦੇ ਵਿੱਚ ਰਹਿਣਾ, ਕਦੇ ਵੀ ਸਾਨੂੰ ਤੇਰੀ ਲੋੜ ਪਈ ਤਾਂ ਤੈਨੂੰ ਅਸੀਂ ਬੁਲਾ ਕੇ ਤੇਰੀ ਮਦਦ ਲਵਾਂਗੇ ਤੇ ਤੈਨੂੰ ਜਿਹੜੀ ਵੀ ਚੀਜ਼ ਦੀ ਲੋੜ ਹੋਈ ਤੂੰ ਆਪਦਾ ਬੇਫਿਕਰ ਹੋ ਕੇ ਦਰਬਾਰ ਦੇ ਵਿੱਚ ਆਈਂ ਤੇ ਆਪਦੀ ਜਿਹੜੀ ਚੀਜ਼ ਦੀ ਤੈਨੂੰ ਜ਼ਰੂਰਤ ਹੋਈ ਤੂੰ ਆ ਕੇ ਲੈ ਜਾਈਂ। ਤਾਂ ਉਹ ਕਹਿੰਦਾ, ਸੱਤ ਵਚਨ ਮਹਾਰਾਜ। ਫਿਰ ਇੱਕ ਵਾਰ ਕੀ ਹੁੰਦਾ, ਉਸ ਇਲਾਕੇ ਦੇ ਵਿੱਚ ਡਾਕੂ ਆਉਣ ਲੱਗ ਜਾਂਦੇ ਨੇ। ਡਾਕੂ ਜਦੋਂ ਆਉਂਦੇ ਐ, ਬੜਾ ਲੋਕਾਂ ਤੋਂ ਧਨ ਲੁੱਟਦੇ ਐ, ਗਰੀਬਾਂ ਤੇ ਅੱਤਿਆਚਾਰ ਕਰਦੇ ਆ, ਬਹੁਤ ਕੁਛ ਹੁੰਦਾ, ਇਲਾਕੇ ਦਾ ਬਹੁਤ ਬੁਰਾ ਹਾਲ ਹੋ ਗਿਆ। ਕਿਸੇ ਤਰੀਕੇ ਉਸ ਡਾਕੂਆਂ ਨੂੰ ਰੋਕਿਆ ਨਾ ਜਾ ਸਕਿਆ, ਕਿਸੇ ਤੋਂ ਡਾਕੂ ਨਾ ਰੁਕੇ। ਤਾਂ ਰਾਜੇ ਕੋਲੇ ਜਦੋਂ ਗੱਲ ਪਹੁੰਚੀ ਕਿ ਪਰਜਾ ਬਹੁਤ ਦੁਖੀ ਆਪਣੇ ਜਿਹੜੇ ਰਾਜ ਦੀ ਹੈ, ਉਹ ਬਹੁਤ ਪਰਜਾ ਦੁਖੀ ਹੋ ਗਈ, ਤਾਂ ਰਾਜੇ ਨੇ ਆਖਿਆ ਵੀ ਉਸੇ ਬੰਦੇ ਨੂੰ ਬੁਲਾਓ ਜਿਹੜਾ ਬਹੁਤ ਤਕੜਾ ਭਲਵਾਨ ਆਪਣੇ ਇਲਾਕੇ ਦਾ। ਰਾਜੇ ਦੇ ਸਿਪਾਹੀ ਉਸ ਬੰਦੇ ਕੋਲੇ ਗਏ, ਆਖਣ ਲੱਗੇ ਕਿ ਤੈਨੂੰ ਰਾਜੇ ਨੇ ਬੁਲਾਇਆ। ਉਹ ਫਿਰ ਡਰ ਗਿਆ ਕਿ ਪਹਿਲਾਂ ਤਾਂ ਮੈਂ ਕਿਸੇ ਨਾ ਕਿਸੇ ਤਰੀਕੇ ਬਚ ਗਿਆ, ਮੈਨੂੰ ਰੱਬ ਨੇ ਪਤਾ ਨਹੀਂ ਕਿਵੇਂ ਬਚਾ ਲਿਆ, ਧੋਖੇ ਭੁਲੇਖੇ ਨਾਲ ਹੀ ਮੈਂ ਸ਼ੇਰ ਫੜ ਲਿਆ, ਹੁਣ ਪਤਾ ਨਹੀਂ ਰਾਜਾ ਕੀ ਸਵਾਲ ਪਾਊਗਾ। ਡਰਦਾ ਡਰਦਾ ਰਾਜੇ ਦੇ ਦਰਬਾਰ ਦੇ ਵਿੱਚ ਗਿਆ। ਹੁਣ ਬੰਦੇ ਨੂੰ ਜਿਹੜੇ ਨੂੰ ਗੱਪ ਮਾਰਨ ਦੀ ਆਦਤ ਪਈ ਹੋਵੇ, ਉਹ ਤੋਂ ਨਹੀਂ ਰਿਹਾ ਜਾਂਦਾ। ਤੇ ਜਦੋਂ ਰਾਜੇ ਦੇ ਕੋਲੇ ਪੇਸ਼ ਹੋਇਆ, ਰਾਜਾ ਕਹਿੰਦਾ ਵੀ ਆਪਣੇ ਏਰੀਏ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਡਾਕੂ ਆਉਣ ਲੱਗ ਗਏ, ਵੀ ਆਪਾਂ ਡਾਕੂਆਂ ਨੂੰ ਫੜਨਾ। ਉਹ ਕਹਿੰਦਾ, ਜੀ ਗੱਲ ਹੀ ਕੋਈ ਨਹੀਂ, ਇਹ ਤਾਂ ਮੇਰਾ ਚੁਟਕੀ ਦਾ ਕੰਮ ਹੈ। ਤੁਸੀਂ ਮੈਨੂੰ ਇਹ ਦੱਸੋ ਕਿ ਜਿਉਂਦੇ ਫੜਨੇ ਆ ਕਿ ਮਰੇ ਫੜਨੇ ਆ? ਰਾਜਾ ਕਹਿੰਦਾ, ਇਹ ਗੱਲ ਮਾਇਨੇ ਨਹੀਂ ਰੱਖਦੀ ਕਿ ਜਿਉਂਦੇ ਫੜਨੇ ਆ ਜਾਂ ਮਰਿਆਂ ਨੂੰ ਫੜਨਾ ਉਹਨਾਂ ਨੂੰ। ਉਹਨਾਂ ਨੂੰ ਮਤਲਬ ਕਿ ਆਉਣ ਤੋਂ ਹਟਾਉਣਾ ਆਪਾਂ, ਜਿਵੇਂ ਮਰਜ਼ੀ ਹਟਾ ਦੇ ਤੂੰ, ਕੋਈ ਗੱਲ ਨਹੀਂ। ਉਹ ਕਹਿੰਦਾ, ਜੀ ਗੱਲ ਹੀ ਕੋਈ ਨਹੀਂ। ਤੇ ਉੱਥੋਂ ਚਲਿਆ ਗਿਆ। ਜਾ ਕੇ ਘਰ ਵਾਲੀ ਨੂੰ ਫੇਰ ਦੱਸਿਆ, ਕਹਿੰਦਾ ਇਹ ਤੋਂ ਪਹਿਲਾਂ ਤਾਂ ਆਪਾਂ ਬਚ ਗਏ, ਰੱਬ ਨੇ ਪਤਾ ਨਹੀਂ ਕਿਵੇਂ ਬਚਾ ਲਿਆ, ਹੁਣ ਨਹੀਂ ਬਚਦੇ। ਜੇ ਤਾਂ ਆਪਾਂ ਡਾਕੂਆਂ ਨੂੰ ਫੜਦੇ ਹਾਂ, ਐਡੀ ਆਪਣੀ ਔਕਾਤ ਨਹੀਂ ਕਿ ਮੈਂ ਡਾਕੂਆਂ ਨੂੰ ਫੜ ਦੂੰ, ਮੈਂ ਤਾਂ ਗੱਪ ਮਾਰ ਮਾਰ ਆਇਆ ਰਾਜੇ ਕੋਲੇ ਬਹੁਤ ਵੱਡਾ ਕਿ ਮੇਰਾ ਚੁਟਕੀ ਦਾ ਕੰਮ ਹੈ। ਹੁਣ ਜੇ ਮੈਂ ਨਹੀਂ ਉਹਨਾਂ ਨੂੰ ਫੜਦਾ ਤਾਂ ਮੈਂ ਫੜਿਆ ਜਾਊਂ, ਮੈਂ ਕਿਉਂ ਨਾ ਰਾਜੇ ਤੋਂ ਮਾਫੀ ਮੰਗ ਲਾਂ। ਉਹਨੇ ਇੱਕ ਟਾਈਮ ਇਹ ਸੋਚਿਆ। ਉਹਦੇ ਘਰ ਵਾਲੀ ਕਹਿੰਦੀ, ਕੁਛ ਕਰਨ ਦੀ ਲੋੜ ਨਹੀਂ, ਆਪਾਂ ਇਸ ਇਲਾਕੇ ਨੂੰ ਵੀ ਛੱਡ ਦਿੰਦੇ ਹਾਂ, ਆਪਣੇ ਕੋਲੇ ਬਹੁਤ, ਰਾਜੇ ਨੇ ਆਪ ਨੂੰ ਪੈਸਾ ਦਿੱਤਾ, ਇਹ ਪੈਸੇ ਨਾਲ ਆਪਣਾ ਬਹੁਤ ਵਧੀਆ ਟਾਈਮ ਪਾਸ ਹੋਊਗਾ, ਆਪਾਂ ਇਸ ਇਲਾਕੇ ਨੂੰ ਛੱਡ ਕੇ ਕਿਤੇ ਦੂਰ ਚਲੇ ਜਾਂਦੇ ਹਾਂ। ਉਹ ਕਹਿੰਦਾ ਠੀਕ ਹੈ। ਤੇ ਜਦੋਂ ਉੱਥੇ ਮਤਲਬ ਕਿ ਜਿਹੜਾ ਉਹਨਾਂ ਕੋਲੇ ਥੋੜ੍ਹਾ ਬਹੁਤ ਹੈਗਾ ਸੀ ਤਾਂ ਮਾਝਾਂ ਗਠੜੀਆਂ ਬੰਨ੍ਹ ਲਈਆਂ ਉੱਥੋਂ। ਉਹ ਆਖਣ ਲੱਗੇ ਕਿ ਰਸਤੇ ਦੇ ਵਿੱਚ ਭੁੱਖ ਲੱਗੂ, ਕੋਈ ਥੋੜ੍ਹੀ ਬਹੁਤ ਕੋਈ ਚੂਰੀ ਕੁੱਟ ਕੇ ਕਿਸੇ ਬਰਤਨ ਦੇ ਵਿੱਚ ਪਾ ਲਾ। ਉਹ ਕਹਿੰਦੀ, ਜੀ ਠੀਕ ਹੈ। ਉਹਨਾਂ ਨੇ ਆਪਦਾ ਜਿਹੜੀਆਂ ਗਠੜੀਆਂ ਸੀ ਬੰਨ੍ਹ ਕੇ ਰੱਖੀਆਂ ਤੇ ਇੱਕ ਬਰਤਨ ਦੇ ਵਿੱਚ ਚੂਰੀ ਕੁੱਟ ਕੇ ਰੱਖ ਲਈ ਕਿ ਰਸਤੇ ਦੇ ਵਿੱਚ ਜਦੋਂ ਭੁੱਖ ਲੱਗੂ ਆਪਾਂ ਉਸ ਨੂੰ ਖਾ ਲਾਂਗੇ। ਤੁਰੇ ਜਾਂਦੇ ਆ, ਜਾਂਦੇ ਆ ਤੇ ਰਸਤੇ ਦੇ ਵਿੱਚ ਕਿਸੇ ਜਗ੍ਹਾ ਤੇ ਰੁਕਦੇ ਆ, ਰਾਤ ਹੁੰਦੀ ਹੈ ਤੇ ਉਹਨਾਂ ਨੂੰ ਘੇਰਾ ਪਾ ਲੈਂਦੇ ਨੇ ਉਹੀ ਡਾਕੂ ਜਿਨ੍ਹਾਂ ਨੂੰ ਉਹਨੇ ਫੜਨਾ ਹੁੰਦਾ।
ਤਾਂ ਹੁੰਦਾ ਕੀ, ਡਾਕੂ ਆਖਣ ਲੱਗੇ, ਤੂੰ ਉਹੀ ਤਕੜਾ ਭਲਵਾਨ ਆ ਜਿਹਨੇ ਰਾਜੇ ਕੋਲੇ ਆਖਿਆ ਜਾ ਕੇ ਕਿ ਮੇਰਾ ਤਾਂ ਚੁਟਕੀ ਦਾ ਕੰਮ ਆ। ਉਹ ਮੰਨਦਾ ਨਹੀਂ ਉਹਨਾਂ ਕੋਲੇ। ਉਹ ਕਹਿੰਦਾ, ਜੀ ਨਹੀਂ, ਮੇਰੀ ਐਡੀ ਕਿੱਥੇ ਔਕਾਤ, ਮੈਂ ਤੁਹਾਡੇ ਵਰਗਿਆਂ ਨੂੰ ਫੜ ਲੂੰ? ਤੁਹਾਡੇ ਕੋਲੇ ਐਡੇ ਐਡੀਆਂ ਰਫਲਾਂ, ਮੈਂ ਖਾਲੀ ਹੱਥ, ਤੇ ਬਾਕੀ ਤੁਹਾਡੀ ਤਾਂ ਮੇਰਾ ਤਾਂ ਫਰਕ ਬਹੁਤ ਹੈ, ਵੀ ਮੈਂ ਕਿਸੇ ਕੋਲੇ ਕੁਛ ਨਹੀਂ ਕਿਹਾ ਤੇ ਨਾ ਹੀ ਮੈਂ ਉਹ ਭਲਵਾਨ ਆ ਜਿਹਦੀ ਤੁਸੀਂ ਗੱਲ ਕਰਦੇ ਹੋ। ਤਾਂ ਜਦੋਂ ਉਹਦੇ ਲਾਉਂਦੇ ਆ ਥੱਪੜ ਥੁੱਪੜ ਚੰਗੇ, ਉਹਦੀ ਸੇਵਾ ਕਰਦੇ ਆ, ਤਾਂ ਮੰਨ ਜਾਂਦਾ, ਕਹਿੰਦਾ, ਜੀ ਮੈਂ ਉਹੀ ਆ। ਤਾਂ ਜਿਹੜਾ ਡਾਕੂਆਂ ਦਾ ਸਰਦਾਰ ਹੁੰਦਾ, ਕਹਿੰਦਾ, ਫਰੋਲੋ ਇਹਨਾਂ ਦੀਆਂ ਗਠੜੀਆਂ ਦੇ ਵਿੱਚ ਕੀ ਆ। ਗਠੜੀਆਂ ਦੇ ਵਿੱਚ ਚਲੋ ਜੋ ਵੀ ਉਹਨਾਂ ਦਾ ਕੱਪੜਾ ਲੀੜਾ ਹੁੰਦਾ ਉਹ ਵੀ ਹੁੰਦਾ, ਤੇ ਇੱਕ ਬਰਤਨ ਦੇ ਵਿੱਚ ਚੂਰੀ ਪਾਈ ਹੁੰਦੀ ਆ। ਤਾਂ ਹੁਣ ਡਾਕੂਆਂ ਨੂੰ ਵੀ ਭੁੱਖ ਲੱਗੀ ਹੁੰਦੀ ਆ। ਉਹਨਾਂ ਨੇ ਆਖਿਆ ਵੀ ਚਲੋ ਆਪਾਂ ਇਹਨਾਂ ਦਾ ਤਾਂ ਦੇਖਦੇ ਹਾਂ ਕੀ ਕਰਨਾ ਵੀ ਪਹਿਲਾਂ ਆਪਾਂ ਚੂਰੀ ਛਕੋ। ਤੇ ਸਾਰਿਆਂ ਨੇ ਬਹਿ ਕੇ ਚੂਰੀ ਖਾ ਲਈ, ਤੇ ਚੂਰੀ ਖਾਣ ਤੋਂ ਬਾਅਦ ਸਾਰੇ ਜਾਣੇ ਡਿੱਗ ਪਏ। ਉਹਨਾਂ ਨੇ ਸੋਚਿਆ ਵੀ ਕਿਤੇ ਇਹਨੂੰ ਤਾਂ ਨੀਂਦ ਆ ਗਈ, ਵੀ ਇਹ ਸੌਂ ਗਏ ਡਾਕੂ। ਤੇ ਉਹ ਵੀ ਉੱਥੇ ਡਰਦੇ ਮਾਰੇ ਦੋਨੇ ਜੀ ਬੈਠੇ ਰਹੇ, ਪਤੀ ਪਤਨੀ। ਤੇ ਉਹਨਾਂ ਨੇ ਸੋਚਿਆ ਵੀ ਆਪਾਂ ਦੇਖੀਏ ਤਾਂ ਸਹੀ ਨੇੜੇ ਜਾ ਕੇ, ਵੀ ਤਾਂ ਇੱਕਦਮ ਹੀ ਸੌਂ ਗਏ ਸਾਰੇ ਜਾਣੇ। ਤੇ ਜਦੋਂ ਦੇਖਿਆ, ਸਾਰਿਆਂ ਦੇ ਮੂੰਹ ਦੇ ਵਿੱਚੋਂ ਝੱਗ ਨਿਕਲੀ ਜਾਵੇ। ਤੇ ਉਹ ਆਖਣ ਲੱਗਿਆ ਵੀ ਇਹਨਾਂ ਦੇ ਮੂੰਹ ਚੋਂ ਝੱਗ ਨਿਕਲੀ ਜਾਂਦੀ ਆ, ਵੀ ਸ਼ਾਇਦ ਇਹ ਕੋਈ ਜ਼ਹਿਰੀਲੀ ਚੀਜ਼ ਖਾ ਗਏ। ਉਹ ਕਹਿੰਦੀ ਵੀ ਜ਼ਹਿਰੀਲੀ ਚੀਜ਼ ਤਾਂ ਨਹੀਂ ਖਾਧੀ ਇਹਨਾਂ ਨੇ, ਤਾਂ ਸਿਰਫ ਇੱਕ ਚੂਰੀ ਹੈ ਜਿਹੜੀ ਇਹਨਾਂ ਨੇ ਖਾਧੀ ਹੈ, ਚੂਰੀ ਤਾਂ ਜ਼ਹਿਰੀਲੀ ਨਹੀਂ ਸੀ। ਤਾਂ ਉਹ ਕਹਿੰਦਾ ਵੀ ਜਿਹੜੇ ਬਰਤਨ ਦੇ ਵਿੱਚੋਂ ਚੂਰੀ ਖਾਧੀ ਆ, ਉਹਨੂੰ ਚੰਗੀ ਤਰ੍ਹਾਂ ਚੈੱਕ ਕਰ। ਤੇ ਜਦੋਂ ਉਹਨਾਂ ਨੇ ਚੈੱਕ ਕੀਤਾ, ਉਸ ਬਰਤਨ ਦੇ ਵਿੱਚ ਚੂਰੀ ਜਦੋਂ ਪਰੇ ਕਰਕੇ ਹਟਾ ਕੇ ਦੇਖੀ ਨਾ, ਵਿੱਚ ਉਹਦੇ ਸੱਪ ਮਰਿਆ ਪਿਆ ਸੀ, ਬਹੁਤ ਜ਼ਹਿਰੀਲਾ ਸੱਪ, ਜਿਹਨੂੰ ਖਾਣ ਦਾ ਕਰਕੇ ਸਾਰੇ ਡਾਕੂ ਮਰ ਗਏ। ਉਹ ਫਿਰ ਖੁਸ਼ ਹੋ ਗਿਆ ਕਿ ਇਹ ਤਾਂ ਮਰ ਗਏ ਤੇ ਨਾਂ ਮੇਰਾ ਫਿਰ ਹੁਣ ਬਰਕਰਾਰ ਰਹੂਗਾ, ਰਾਜਾ ਬਹੁਤ ਖੁਸ਼ ਹੋਊਗਾ। ਉਹ ਇਸੇ ਚੀਜ਼ ਨੂੰ ਲੈ ਕੇ ਉਹ ਕਹਿੰਦੇ ਵੀ ਤੂੰ 1 ਮਿੰਟ ਇੱਥੇ ਰੁਕ ਜਾ, ਵੀ ਮੈਨੂੰ ਘੜੀਸ ਲੈਣ ਦੇ ਪਹਿਲਾਂ ਇਹਨਾਂ ਨੂੰ। ਉਹ ਮਰੇ ਪਿਆਂ ਨੂੰ ਨਾ ਫੜ ਕੇ ਦੋ ਦੋ ਜਣਿਆਂ ਦੀਆਂ ਲੱਤਾਂ ਘੜੀਸੀ ਫਿਰੇ ਉੱਥੇ ਉਹਨਾਂ ਨੂੰ। ਘੜੀਸਣ ਤੋਂ ਬਾਅਦ ਉੱਥੇ ਉਹਨੇ ਚੱਕਰ ਲਾਤਾ ਇੱਕ ਕਿ ਹੁਣ ਸਵੇਰੇ ਰਾਜੇ ਦੇ ਜਿਹੜੇ ਦਰਬਾਰੀ ਨੇ ਜਾਂ ਵਜ਼ੀਰ ਨੇ, ਉਹ ਆਉਣਗੇ ਦੇਖਣ, ਮੈਂ ਮੌਕਾ ਦਿਖਾਊਂਗਾ। ਜਿਵੇਂ ਹੁਣ ਪੁਲਿਸ ਉਹ ਚਿੱਟੀ ਕਲੀ ਦਾ ਨਿਸ਼ਾਨ ਲਾ ਆਉਂਦੀ ਹੈ ਕਿਸੇ ਵੱਡੀ ਵਾਰਦਾਤ ਨੂੰ ਜੇ ਕੋਈ ਅੰਜਾਮ ਦੇ ਕੇ ਜਾਂਦਾ, ਉੱਥੇ ਉਹ ਚੱਕਰ ਲਾ ਆਉਂਦੀ ਹੈ ਵੀ ਇੱਥੇ ਕੋਈ ਪੈੜਾਂ ਦੇ ਨਿਸ਼ਾਨ ਨਾ ਹੋਣ। ਤਾਂ ਰਾਜਾ ਕਹਿੰਦਾ ਵੀ ਮੈਂ ਖੁਦ ਦੇਖਣਾ ਚਾਹੂੰ ਇਸ ਚੀਜ਼ ਨੂੰ ਵੀ ਉਹਨੇ ਖਾੜਕੂਆਂ, ਸੌਰੀ, ਡਾਕੂਆਂ ਨੂੰ ਕਿਵੇਂ ਮਾਰਿਆ। ਤਾਂ ਜਦੋਂ ਰਾਜਾ ਗਿਆ ਉੱਥੇ, ਉਹ ਵਾਕਈ ਉੱਥੇ ਘੜੀਸ ਘੜੀਸ ਕੇ ਨਿਸ਼ਾਨ ਬਣੇ ਸੀ। ਰਾਜੇ ਨੂੰ ਉਹ ਕਹਿ ਕੇ ਆਇਆ ਸੀ ਕਿ ਮੈਂ ਤਾਂ ਇਹੋ ਜਿਹੇ ਬੰਦਿਆਂ ਨੂੰ ਹੀ ਨਹੀਂ ਬਖਸ਼ਦਾ, ਮੈਂ ਤਾਂ ਘੜੀਸ ਘੜੀਸ ਕੇ ਮਾਰੂੰ। ਜਦੋਂ ਰਾਜੇ ਨੇ ਦੇਖਿਆ ਉੱਥੇ ਉਵੇਂ ਜਿਹੀ ਕਿ ਉਹਨਾਂ ਦੇ ਘਸੀਟਣ ਦੇ ਨਿਸ਼ਾਨ ਸੀ, ਰਾਜਾ ਬੜਾ ਖੁਸ਼ ਹੋਇਆ। ਖੁਸ਼ ਉਹ ਇਸ ਗੱਲ ਨੂੰ ਲੈ ਕੇ ਹੋਇਆ ਕਿ ਮੇਰੇ ਰਾਜ ਦੇ ਵਿੱਚ ਐਡਾ ਬੜਾ ਤਕੜਾ ਬਲਵਾਨ ਹੈ ਵੀ ਜਿਹੜਾ ਐਡੇ ਐਡੇ ਖਤਰਨਾਕ ਡਾਕੂਆਂ ਨੂੰ ਇਕੱਲੇ ਹੀ ਕਾਬੂ ਕਰ ਲਏ ਤੇ ਇਕੱਲੇ ਨੇ ਸਾਰੇ ਮਾਰਤੇ। ਤੇ ਰਾਜੇ ਨੇ ਉਹਨੂੰ ਫਿਰ ਬਹੁਤ ਸਾਰਾ ਇਨਾਮ ਦਿੱਤਾ ਤੇ ਰਾਜੇ ਨੇ ਸੋਚਿਆ ਵੀ ਕਿਉਂ ਨਾ ਇਸ ਬੰਦੇ ਨੂੰ ਇੱਥੇ ਨੌਕਰੀ ਤੇ ਰੱਖ ਲਿਆ ਜਾਵੇ। ਤਾਂ ਉਹ ਆਖਣ ਲੱਗਿਆ ਵੀ ਨੌਕਰੀ ਤਾਂ ਨਹੀਂ ਮੈਂ ਕਰ ਸਕਦਾ, ਵੀ ਜਦੋਂ ਮੇਰੀ ਲੋੜ ਹੋਊ ਤੁਸੀਂ ਮੈਨੂੰ ਜਦੋਂ ਮਰਜ਼ੀ ਬੁਲਾ ਲਿਓ।
ਹੁਣ ਉਹ ਕਾਣਾ ਸੀ, ਉਹਨੂੰ ਪਤਾ ਸੀ ਵੀ ਰੱਬ ਨੇ ਮੇਰਾ ਪਤਾ ਨਹੀਂ ਕਿਵੇਂ ਸਾਥ ਦੇਤਾ, ਹੁਣ ਮੈਂ ਫੇਰ ਬਚ ਰਿਹਾ। ਤੇ ਲਾਸਟ ਤੇ ਜਾ ਕੇ ਤੀਜੀ ਵਾਰ ਫੇਰ ਕੀ ਹੁੰਦਾ, ਐਂਡ ਤੇ ਜਾ ਕੇ ਇੱਕ ਵਾਰ ਫੇਰ ਰਾਜੇ ਨੂੰ ਉਹਦੀ ਲੋੜ ਪੈ ਜਾਂਦੀ ਆ। ਲੋੜ ਕਿਉਂ ਪੈਂਦੀ ਆ? ਕਿਸੇ ਹੋਰ ਰਾਜ ਦੇ ਰਾਜੇ ਕੋਲੇ ਗੱਲ ਪਹੁੰਚਦੀ ਆ ਕਿ ਫਲਾਨੇ ਰਾਜ ਦੇ ਰਾਜੇ ਕੋਲੇ ਇੱਕ ਬਹੁਤ ਤਕੜਾ ਭਲਵਾਨ ਆ, ਜਿਹੜਾ ਇੰਨੇ ਇੰਨੇ ਡਾਕੂਆਂ ਨੂੰ ਮਾਰ ਮੁਕਾਇਆ ਤੇ ਉਹਨੇ ਇੱਕ ਜਿਉਂਦੇ ਸ਼ੇਰ ਨੂੰ ਕਾਬੂ ਕੀਤਾ। ਉਹ ਰਾਜਾ ਕਹਿੰਦਾ ਵੀ ਯਾਰ ਇਹ ਤਾਂ ਨਹੀਂ ਹੋ ਸਕਦਾ, ਵੀ ਕਿਉਂ ਨਾ ਆਪਾਂ ਜੰਗ ਦਾ ਐਲਾਨ ਕਰੀਏ, ਵੀ ਅਸੀਂ ਤੁਹਾਡੇ ਨਾਲ ਜੰਗ ਲੜਨੀ ਆ। ਤਾਂ ਉਹ ਰਾਜ ਦਾ ਰਾਜਾ ਇਸ ਰਾਜੇ ਨੂੰ ਇੱਕ ਚਿੱਠੀ ਲਿਖਦਾ ਵੀ ਅਸੀਂ ਜਾਂ ਤਾਂ ਵੀ ਤੁਸੀਂ ਆਪਦਾ ਰਾਜ ਛੱਡ ਕੇ ਚਲੇ ਜਾਓ ਜਾਂ ਯੁੱਧ ਦੇ ਲਈ ਤਿਆਰ ਹੋ ਜਾਓ। ਤਾਂ ਇਹ ਰਾਜੇ ਨੇ ਫਿਰ ਇਸੇ ਨੂੰ ਯਾਦ ਕਰਿਆ, ਗੱਪੀ ਬੰਦੇ ਨੂੰ, ਵੀ ਇਹਨੂੰ ਬੁਲਾਓ। ਦਰਬਾਰ ਦੇ ਵਿੱਚ ਬੁਲਾਇਆ। ਉਹ ਕਹਿੰਦਾ ਵੀ ਆਪਾਂ ਨੂੰ ਇੱਕ ਰਾਜ ਦੇ ਵਿੱਚੋਂ ਚਿੱਠੀ ਆਈ ਆ, ਆਪਣੇ ਰਾਜ ਤੇ ਬਹੁਤ ਵੱਡਾ ਹਮਲਾ ਹੋਣ ਵਾਲਾ, ਵੀ ਹਮਲਾ ਜਦੋਂ ਹੋਊਗਾ ਵੀ ਜਿਹੜੀ ਆਪਣੀ ਸੈਨਾ ਗੀ, ਸੈਨਾ ਦਾ ਜਿਹੜਾ ਸੈਨਾਪਤੀ ਆ, ਮੋਢੀ ਆ, ਉਹ ਤੂੰ ਆ। ਵੀ ਹੁਣ ਤੈਂ ਦੇਖਣਾ ਵੀ ਸਾਰੀ ਸੈਨਾ ਨੂੰ ਕਿਵੇਂ ਹੈਂਡਲ ਕਰਨਾ, ਕਿਵੇਂ ਇਹਨਾਂ ਨੂੰ ਕਿਹੜੀ ਪੋਜੀਸ਼ਨ ਤੇ ਕਿੱਥੇ ਖੜਾਉਣਾ, ਕਿਵੇਂ ਖੜਾਉਣਾ, ਕਿਵੇਂ ਨਹੀਂ ਖੜਾਉਣਾ, ਇਹ ਸਾਰਾ ਕੁਝ ਹੁਣ ਤੈਂ ਦੇਖਣਾ। ਤਾਂ ਉਹ ਡਰ ਗਿਆ। ਡਰਨ ਤੋਂ ਬਾਅਦ ਉਹ ਆਖਣ ਲੱਗਿਆ, ਮਹਾਰਾਜ ਵੀ ਮੈਂ ਹਾਲੇ ਬਿਮਾਰ ਆ, ਵੀ ਮੈਂ ਹਾਲੇ ਜੰਗ ਲੜਨ ਨੂੰ ਤਿਆਰ ਨਹੀਂ ਹੈਗਾ। ਤਾਂ ਰਾਜਾ ਕਹਿੰਦਾ, ਇੱਥੇ ਬਿਮਾਰੀ ਜਾਂ ਕੋਈ ਹੋਰ ਕੋਈ ਬਹਾਨਾ ਨਹੀਂ ਚੱਲਣਾ, ਫੌਜਾਂ ਚੜ੍ਹ ਕੇ ਆਉਣ ਨੂੰ ਤਿਆਰ ਨੇ, ਵੀ ਤੂੰ ਤਿਆਰ ਹੋ, ਆਪਣੀ ਸੈਨਾ ਨੂੰ ਤਿਆਰ ਕਰ। ਤਾਂ ਉਹਨੇ ਹੋਰ ਕੀ ਕਰਨਾ ਸੀ, ਉਹ ਕਹਿੰਦਾ ਵੀ ਕੋਈ ਗੱਲ ਨਹੀਂ ਜੀ, ਬਿਮਾਰ ਆ ਤਾਂ ਮੈਂ ਕੋਈ ਚੱਕਰ ਹੀ ਨਹੀਂ, ਤੇ ਮੈਂ ਤਾਂ ਤਕੜਾ ਹੀ ਇੰਨਾ, ਮੇਰੇ 'ਚ ਤਾਕਤ ਹੀ ਇੰਨੀ ਆ ਕਿ ਮੈਂ ਬਿਮਾਰ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਖਿਲਾਰੇ ਪਾ ਦੂੰ, ਗੱਲ ਹੀ ਕੋਈ ਨਹੀਂ, ਕਹਿੰਦਾ ਜੀ। ਉਹ ਫੇਰ ਵੱਡਾ ਗੱਪ ਮਾਰ ਬੈਠਾ। ਰਾਜਾ ਕਹਿੰਦਾ ਵੀ ਤਬੇਲੇ 'ਚ ਲੈ ਕੇ ਜਾਓ ਇਸ ਬੰਦੇ ਨੂੰ, ਇਹਦੀ ਪਸੰਦ ਦਾ ਇਹਨੂੰ ਇੱਕ ਘੋੜਾ ਦੇ ਦਿਓ। ਹੁਣ ਉਹਨੂੰ ਤਬੇਲੇ 'ਚ ਲੈ ਕੇ ਗਏ। ਹੁਣ ਘੋੜੇ ਦੀ ਤਾਂ ਉਹਨੇ ਕਿਤੇ ਲਗਾਮ ਵੀ ਨਹੀਂ ਸੀ ਫੜੀ। ਤਾਂ ਉਹਨੇ ਸੋਚਿਆ ਵੀ ਮੈਂ ਇੱਕ ਲੰਗੜਾ ਜਿਹਾ ਘੋੜਾ ਫੜ ਲੈਣਾ, ਵੀ ਇਹ ਫੌਜ ਤੋਂ ਪਿੱਛੇ ਰਹਿ ਜੂ, ਸੈਨਾ ਸਾਰੀ ਅੱਗੇ ਵਗ ਜੂ, ਤੇ ਜਦੋਂ ਨੂੰ ਜੰਗ ਯੁੱਧ ਸ਼ੁਰੂ ਹੋਊ ਮੈਂ ਇੱਧਰ ਉੱਧਰ ਦੀ ਲੰਘ ਆਊਂਗਾ, ਕਹਿ ਦਾਂਗੇ ਵੀ ਹਾਰ ਗਏ। ਤਾਂ ਉਸਨੇ ਜਾ ਕੇ ਇੱਕ ਵਧੀਆ ਚੰਗੇ ਘੋੜੇ ਨੂੰ ਹੱਥ ਪਾ ਲਿਆ। ਉਹਨੂੰ ਪਰਖ ਤਾਂ ਹੈ ਹੀ ਨਹੀਂ ਸੀ। ਚੰਗੇ ਘੋੜੇ ਨੂੰ ਜਦੋਂ ਹੱਥ ਪਾਇਆ ਤੇ ਰਾਜਾ ਖੁਸ਼ ਹੋ ਗਿਆ ਵੀ ਬੰਦਾ ਘੋੜਿਆਂ ਦਾ ਵੀ ਬੜਾ ਪਾਰਖੂ ਆ। ਬਹੁਤ ਤਕੜੇ ਘੋੜੇ ਨੂੰ ਇਹਨੇ ਹੱਥ ਪਾਇਆ। ਤਾਂ ਸਾਰਾ ਕੁਛ ਜਿਹੜਾ ਹੁੰਦਾ, ਲਮ ਲਸ਼ਕਰ ਸਭ ਕੁਛ ਤਿਆਰ ਹੋਇਆ। ਹਰੇਕ ਰਾਜੇ ਦਾ ਅਸੂਲ ਹੁੰਦਾ ਸੀ ਵੀ ਜਦੋਂ ਜੰਗ ਯੁੱਧ ਕੋਈ ਸ਼ੁਰੂ ਕਰਨਾ ਹੁੰਦਾ ਸੀ, ਇੱਕ ਬਿਗਲ ਵੱਜਦਾ ਹੁੰਦਾ ਬਹੁਤ ਵੱਡਾ, ਉਦੋਂ ਜੰਗ ਸ਼ੁਰੂ ਹੁੰਦਾ, ਤੇ ਸ਼ਾਮਾਂ ਨੂੰ ਜਦੋਂ ਸੌਣਾ ਹੁੰਦਾ, ਖਾਣਾ ਵਗੈਰਾ ਖਾਣਾ ਹੁੰਦਾ, ਤੇ ਉਦੋਂ ਫਿਰ ਬਿਗਲ ਵੱਜਦਾ ਤੇ ਸ਼ਾਮ ਨੂੰ ਜੰਗ ਬੰਦ ਹੋ ਜਾਂਦੀ ਸੀ, ਤੇ ਸਵੇਰੇ ਬਿਗਲ ਵੱਜਦੇ ਸਾਰ ਫਿਰ ਇੱਕ ਦੂਜੇ ਤੇ ਹਮਲੇ ਹੋਣੇ ਸ਼ੁਰੂ ਹੋ ਜਾਂਦੇ ਸੀ। ਇਹ ਅਸੂਲ ਹੁੰਦਾ ਸੀ ਪਹਿਲੇ ਰਾਜਿਆਂ ਦਾ। ਤਾਂ ਜਦੋਂ ਬਿਗਲ ਵੱਜ ਗਿਆ, ਦੋਨੇ ਫੌਜਾਂ ਆਹਮਣੇ ਸਾਹਮਣੇ ਖੜੀਆਂ, ਬਿਗਲ ਵੱਜ ਗਿਆ ਤੇ ਉਹ ਬਿਗਲ ਤੋਂ ਘੋੜਾ ਡਰ ਕੇ ਦੌੜ ਗਿਆ। ਤੇ ਹੁਣ ਉੱਤੇ ਉਹ ਗੱਪੀ ਬੰਦਾ ਬੈਠਾ, ਉਹਨੇ ਕਿਤੇ ਘੋੜ ਸਵਾਰੀ ਜਿਹੜੀ ਆ ਕਰੀ ਨਹੀਂ ਸੀ ਹੈਗੀ। ਤਾਂ ਉਹ ਜਦੋਂ ਘੋੜਾ ਉਹਨੂੰ ਮਤਲਬ ਕਿ ਭੜਕਾਉਂਦਾ ਸੀ, ਬੜਕਦਾ ਸੀ ਉੱਤੇ ਬੈਠਾ ਉਹ, ਤਾਂ ਉਹ ਇੱਧਰ ਉੱਧਰ ਹੋ ਕੇ ਘੋੜੇ ਤੋਂ, ਮਤਲਬ ਕਿ ਉਹਨੇ ਇੰਨੀ ਜ਼ੋਰ ਨਾਲ ਘੋੜਾ ਫੜਿਆ, ਕਿਉਂਕਿ ਸਵਾਰੀ ਤਾਂ ਉਹਨੂੰ ਆਉਂਦੀ ਨਹੀਂ ਸੀ, ਉਹਨੇ ਜੱਤ ਜਿਹੀ ਫੜ ਲਈ ਘੋੜੇ ਦੀ। ਤਾਂ ਉਦੋਂ ਡਰਦੇ ਤੋਂ ਜਿਹੜੀ ਹੈਗੀ ਆ ਨਾ ਉਹ ਅੱਡੀ ਘੋੜੇ ਤੇ ਵੱਜੀ ਜਾਵੇ ਤੇ ਘੋੜਾ ਹੋਰ ਤੇਜ਼ ਹੋਵੇ, ਤੇ ਫੌਜਾਂ ਫੂਜਾਂ ਤਾਂ ਇਹਦੀਆਂ ਪਿੱਛੇ ਹੀ ਰਹਿ ਗਈਆਂ।
ਤੇ ਆਖਿਰਕਾਰ ਹੁੰਦਾ ਕੀ ਆ, ਸਾਹਮਣੇ ਇੱਕ ਦਰਖਤ ਆਉਂਦਾ, ਰੇਗਿਸਤਾਨ ਦਾ ਇਲਾਕਾ ਸੀ, ਬਹੁਤ ਦੂਰ ਦੂਰ ਤੱਕ ਰੇਤਾ ਸੀ। ਸਾਹਮਣੇ ਇੱਕ ਦਰਖਤ ਆਉਂਦਾ, ਦਰਖਤ ਨੂੰ ਉਹਨੇ ਸੋਚਿਆ ਵੀ ਮੈਂ ਦਰਖਤ ਨੂੰ ਫੜ ਲੈਣਾ, ਉੱਡਿਆ ਜਾਂਦਾ, ਜਦੋਂ ਮੈਂ ਭੱਜਦਾ ਭੱਜਦਾ ਦਰਖਤ ਨੂੰ ਫੜੂੰ, ਮੈਂ ਦਰਖਤ ਦੇ ਉੱਪਰ ਲੁੱਕ ਕੇ ਬਹਿ ਜੂ ਤੇ ਘੋੜਾ ਗਾਂਹ ਲੰਘ ਜੂ। ਪਰ ਹੋਇਆ ਇਸ ਦੇ ਉਲਟ। ਉਹਨੇ ਜਦੋਂ ਉਸ ਦਰਖਤ ਨੂੰ ਫੜਿਆ ਤੇ ਉਹਦਾ ਜਿਹੜਾ ਟਾਹਣਾ ਸੀ, ਬਹੁਤ ਵੱਡਾ ਟਾਹਣਾ ਇੱਕ ਟੁੱਟ ਗਿਆ ਤੇ ਉਹਦੇ ਹੱਥ ਦੇ ਵਿੱਚ ਹੀ ਫੜਿਆ ਰਹਿ ਗਿਆ। ਤੇ ਪਿੱਛੇ ਬਹੁਤ ਜ਼ਿਆਦਾ ਧੂੜ ਜਿਹੜੀ ਉੱਡੇ, ਬਹੁਤ ਧੂੜ ਉੱਡਣ ਲੱਗ ਗਈ। ਤੇ ਸਾਹਮਣੇ ਜਿਹੜੀ ਦੂਜੇ ਰਾਜੇ ਦੀ ਫੌਜ ਖੜ੍ਹੀ ਸੀ, ਸੈਨਾ ਖੜ੍ਹੀ ਸੀ, ਉਹ ਦੇਖ ਕੇ ਘਬਰਾ ਗਈ ਕਿ ਸਾਹਮਣੇ ਜਿਹੜੇ ਰਾਜੇ ਦੀ ਫੌਜ ਹੈ, ਇੰਨੀ ਤੇਜ਼ ਹਮਲਾ ਕਰਨ ਦੀ ਤਾਂਘ ਦੇ ਵਿੱਚ ਸਾਡੇ ਵੱਲ ਆ ਰਹੀ ਆ ਕਿ ਇੰਨੀ ਧੂੜ ਉੱਡ ਰਹੀ ਹੈ। ਉਹ ਡਰ ਗਏ। ਹੁਣ ਇਹ ਤਾਂ ਲਮਕਦਾ ਲਮਕਾਉਂਦਾ ਘੋੜੇ ਤੇ, ਮਤਲਬ ਕਿ ਆਪਦੀ ਜਾਨ ਬਚਾਉਂਦਾ ਜਾਂਦਾ। ਹੁਣ ਇਹਦੇ ਤਾਂ ਮਨ ਦੇ ਵਿੱਚ ਹੈ ਨਹੀਂ ਕਿ ਮੈਂ ਜੰਗ ਲੜਨ ਜਾ ਰਿਹਾ, ਇਹ ਤਾਂ ਇੱਕ ਡਰਦਾ ਉੱਪਰ ਬੈਠਾ ਤੇ ਨਾ ਹੀ ਇਹਨੂੰ ਇਸ ਗੱਲ ਦਾ ਪਤਾ ਕਿ ਪਿੱਛੇ ਬਹੁਤ ਜਿਹੜੀ ਜ਼ਿਆਦਾ ਧੂੜ ਉੱਡ ਰਹੀ ਹੈ। ਤੇ ਸਾਹਮਣੇ ਜਿਹੜੀ ਪਰਜਾ ਸੀ ਉਹ ਡਰ ਗਈ। ਉਹ ਡਰ ਕੇ ਆਪਦੇ ਰਾਜੇ ਨੂੰ ਆਖਣ ਲੱਗੀ ਕਿ ਰਾਜਾ ਜੀ, ਜਿਹੜੀ ਸਾਹਮਣੇ ਫੌਜ ਆਪਣੀ ਆ ਰਹੀ ਹੈ ਨਾ, ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਆ ਰਹੀ ਹੈ, ਉਹ ਤਾਂ ਬਹੁਤ ਦੂਰ ਤੱਕ ਧੂੜ ਉੱਡ ਰਹੀ ਹੈ। ਉਹ ਰਾਜੇ ਨੇ ਸੋਚਿਆ ਵੀ ਇਹ ਤੁਹਾਡੀ ਗੱਲ ਸਹੀ ਹੈ ਵੀ ਉਹਦੇ ਕੋਲ ਇੱਕ ਬਹੁਤ ਵੱਡਾ ਜਿਹੜਾ ਹੈਗਾ ਨਾ ਇੱਕ ਭਲਵਾਨ ਹੈ, ਵੀ ਉਹਨੇ ਬਹੁਤ ਵੱਡੇ ਵੱਡੇ ਜਿਹੜੇ ਹੈਗੇ ਆ ਕੰਮ ਨੇ ਜਿਹੜੇ ਉਹ ਸੋਲਵ ਕੀਤੇ ਹੈ, ਸ਼ੇਰ ਨੂੰ ਵੀ ਜਿਉਂਦੇ ਨੂੰ ਫੜਿਆ ਤੇ ਉਹਨੇ ਡਾਕੂਆਂ ਨੂੰ ਵੀ ਇਕੱਲੇ ਨੇ ਮਾਰ ਮੁਕਾਇਆ, ਵੀ ਉਹਦੇ ਜਦੋਂ ਸੈਨਾਪਤੀ ਉਹਨਾਂ ਦਾ ਇੰਨਾ ਦਲੇਰ ਤੇ ਬਹਾਦਰ ਹੈ ਵੀ ਉਹਦੀ ਫੌਜ ਵੀ ਉੱਦਾਂ ਦੀ ਹੋਊਗੀ। ਤੇ ਰਾਜਾ ਉੱਥੋਂ ਡਰ ਕੇ ਉਹ ਆਪਦੀ ਫੌਜ ਵਾਪਸ ਲੈ ਗਿਆ ਤੇ ਵਾਪਸ ਦੌੜ ਗਿਆ। ਜਦੋਂ ਵਾਪਸ ਦੌੜਿਆ ਜਾਂਦਾ ਤੇ ਇਹ ਵੀ ਉਹਦੇ ਪਿੱਛੇ ਜਾਂਦੇ ਹੈ, ਇਹ ਘੋੜਾ ਲਈ ਉਹਨਾਂ ਦੇ, ਘੋੜਾ ਤਾਂ ਆਪਣੇ ਆਪ ਜਾ ਰਿਹਾ, ਅੱਡੀ ਵੱਜਦੀ ਆ, ਡਰਦੇ ਤੋਂ ਤੇ ਭੱਜਿਆ ਜਾਂਦਾ। ਤੇ ਫੌਜ ਇਹ ਬੰਦੇ ਦੀ, ਗੱਪੀ ਬੰਦੇ ਦੀ ਫੌਜ ਵੀ ਪਿੱਛੇ ਆ ਗਈ। ਜਦੋਂ ਪਿੱਛੇ ਆਉਂਦੀ ਆ, ਦੌੜੀ ਤੁਰੀ ਫੌਜ ਆਉਂਦੀ ਹੈ, ਤਾਂ ਉਹ ਤਾਂ ਡਰ ਕੇ ਉੱਥੋਂ ਦੌੜ ਦੂੜ ਗਏ ਤੇ ਇਹ ਜਾ ਕੇ ਉੱਥੇ ਡਿੱਗ ਗਿਆ। ਜਦੋਂ ਡਿੱਗ ਗਿਆ, ਇਹਨੇ ਉਹ ਜਿਹੜਾ ਟਾਹਣਾ ਸੀ ਉੱਥੇ ਗੱਡਤਾ। ਇਹਨੂੰ ਪਤਾ ਲੱਗ ਗਿਆ ਕਿ ਫੌਜ ਤਾਂ ਡਰ ਗਈ, ਇਹਨੇ ਟਾਹਣਾ ਗੱਡਤਾ ਤੇ ਸਾਰੀ ਜਿਹੜੀ ਸੈਨਾ ਸੀ ਉਹਨੇ ਨਾਅਰੇ ਲਾਉਣੇ ਸ਼ੁਰੂ ਕਰਤੇ, ਸੈਨਾਪਤੀ ਜਿੰਦਾਬਾਦ, ਸੈਨਾਪਤੀ। ਰਾਜਾ ਬੜਾ ਖੁਸ਼ ਹੋਇਆ ਕਿ ਇਹਨੇ ਤਾਂ ਇਕੱਲੇ ਬੰਦੇ ਨੇ ਪੂਰੀ ਸੈਨਾ ਭਜਾਤੀ। ਜਦੋਂ ਪਿਛਲੀ ਸੈਨਾ ਨੇ ਦੱਸਿਆ ਜਾ ਕੇ ਵੀ ਅਸੀਂ ਤਾਂ ਪਿੱਛੇ ਹੀ ਰਹਿ ਗਏ, ਤਾਂ ਇਕੱਲੇ ਨੇ ਸਾਰਿਆਂ ਨੂੰ ਹਰਾਤਾ, ਤਾਂ ਰਾਜਾ ਫੇਰ ਖੁਸ਼ ਹੋਇਆ। ਸੋ ਇੱਥੇ ਕਈ ਉਦਾਹਰਨਾਂ ਸੈੱਟ ਹੁੰਦੀਆਂ ਨੇ, ਜਿਵੇਂ ਆਪਾਂ ਕਹਿੰਦੇ ਹਾਂ ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਉਂਦਾ। ਕਈ ਵਾਰੀ ਰੱਬ ਇਸ ਤਰ੍ਹਾਂ ਕਰਕੇ ਸਿੱਧੀਆਂ ਪਾਉਂਦਾ। ਹੁਣ ਉਹ ਗੱਪੀ ਬੰਦਾ ਗਪੌੜ ਗਪੌੜ ਮਾਰਦਾ ਸੀ, ਇਹਦੀਆਂ ਵੀ ਤਿੰਨ ਡਿਗਰੀਆਂ ਹੁੰਦੀਆਂ ਨੇ। ਜਿਵੇਂ ਆਪਾਂ ਪਹਿਲਾਂ ਡਿਪਲੋਮਾ ਕਰਦੇ ਹਾਂ, ਪਹਿਲਾਂ ਆਪਾਂ 10ਵੀਂ ਕਰਦੇ ਹਾਂ, 12ਵੀਂ ਕਰਦੇ ਹਾਂ, ਫਿਰ ਡਿਪਲੋਮਾ ਕਰਦੇ ਹਾਂ, ਡਿਪਲੋਮੇ ਤੋਂ ਬਾਅਦ ਫਿਰ ਆਪਾਂ ਡਿਗਰੀ ਹਾਸਲ ਕਰਦੇ ਹਾਂ। ਇਹ ਗੱਪੀਆਂ ਦੀਆਂ ਵੀ ਡਿਗਰੀਆਂ ਹੁੰਦੀਆਂ ਨੇ। ਜਿਹੜਾ ਗੱਪੀ ਹੁੰਦਾ, ਇੱਕ ਛੋਟਾ ਗੱਪੀ ਹੁੰਦਾ, ਉਹਨੂੰ ਗੱਪੀ ਕਹਿ ਦਿੰਦੇ ਹਾਂ। ਅੱਛਾ, ਗੱਪੀ ਤੇ ਝੂਠੇ ਬੰਦੇ 'ਚ ਵੀ ਫਰਕ ਹੁੰਦਾ। ਜਿਹੜਾ ਗੱਪੀ ਹੁੰਦਾ, ਗੱਪ ਮਾਰਨ ਦੀ ਉਹਨੂੰ ਆਦਤ ਹੁੰਦੀ ਹੈ, ਉਹਨੂੰ ਰਸ਼ ਆਉਂਦਾ ਉਸ ਚੀਜ਼ ਦੇ ਵਿੱਚੋਂ, ਸਵਾਦ ਆਉਂਦਾ ਗੱਪ ਮਾਰ ਕੇ। ਗੱਪੀ ਨੁਕਸਾਨ ਨਹੀਂ ਕਿਸੇ ਦਾ ਕਰਦਾ। ਜੋ ਝੂਠਾ ਬੰਦਾ ਹੁੰਦਾ ਜਿਹੜਾ, ਉਹ ਨੁਕਸਾਨ ਕਰ ਬਹਿੰਦਾ ਕਿਸੇ ਨਾ ਕਿਸੇ ਦਾ।
ਹੁਣ ਇਹਦੇ ਵਿੱਚ ਵੀ ਡਿਗਰੀਆਂ ਹੁੰਦੀਆਂ ਨੇ। ਇੱਕ ਗੱਪੀ ਹੁੰਦਾ, ਉਦੋਂ ਵੱਡਾ ਹੁੰਦਾ ਉਹ ਗਪੌੜ ਸੰਖ ਹੁੰਦਾ। ਜੇ ਉਦੋਂ ਵੱਡਾ ਹੁੰਦਾ ਤਾਂ ਉਹਨੂੰ ਸਿਆਣੇ ਕਹਿੰਦੇ ਗੱਪੀ ਗੋਪ ਗਪੰਗਮ ਦਾਸ। ਸਭ ਤੋਂ ਵੱਡੀ ਡਿਗਰੀ ਆ ਗੱਪੀਆਂ ਦੀ ਇਹ। ਸਿਆਣੇ ਬਜ਼ੁਰਗ ਗੱਲਾਂ ਸੁਣਾਉਂਦੇ ਆ, ਉਹਨਾਂ ਤੋਂ ਪਤਾ ਲੱਗਦਾ ਇਹ ਗੱਲਾਂ ਦਾ। ਸੋ ਇਹੋ ਜਿਹੀਆਂ ਰੌਚਕ ਕਹਾਣੀਆਂ ਸੁਣਨ ਵਾਸਤੇ ਸਾਡੇ ਚੈਨਲ ਨੂੰ ਕਰ ਲਓ ਫੋਲੋ, ਤੇ ਕਹਾਣੀ ਦੇ ਵਿੱਚ ਕੋਈ ਗਲਤੀ ਹੋਈ ਹੋਵੇ ਮਾਫ ਕਰਨਾ। ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ।